ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ।
ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਗਲਾ ਦੀਪ ਦਾ ਜੋ ਰਾਜਾ ਸੀ ਸ਼ਿਵਨਾਭ ਰਾਜਾ, ਉਸ ਨੂੰ ਸਤਿਗੁਰਾਂ ਨੇ ਉਪਦੇਸ਼ ਕੀਤਾ, ਬਚਨ ਕੀਤਾ ਕਿ ਤੁਸੀਂ ਧਰਮਸ਼ਾਲਾ ਬਣਾਓ। ਧਰਮਸ਼ਾਲਾ ਬਣਾਈ ਗਈ। ਸਤਿਗੁਰੂ ਉਸ ਧਰਮਸ਼ਾਲਾ ਦੇ ਵਿੱਚ ਪਹੁੰਚੇ। ਸਾਰੇ ਨਗਰ ਨੇ ਇਸ ਧਰਮਸ਼ਾਲਾ ਜਦੋਂ ਬਣਦੀ ਸੀ, ਸਾਰਿਆਂ ਨੇ ਆਪੋ ਆਪਣੇ ਵੱਲੋਂ ਖਿਦਮਤ ਸੇਵਾ ਕੀਤੀ ਗਈ ਕਿ ਧਰਮਸ਼ਾਲਾ ਬਣਦੀ ਹੈ।
ਧਰਮਸ਼ਾਲਾ ਸਰਬ ਸਾਂਝੀਵਾਲਤਾ ਦਾ ਸੰਕੇਤ, ਸਰਬ ਸਾਂਝੀਵਾਲਤਾ ਦੀ ਧਰਮਸ਼ਾਲਾ ਹੈ। ਸਾਰਿਆਂ ਨੇ ਆਪੋ ਆਪਣਾ ਵੱਧ ਚੜ੍ਹ ਕੇ ਇਸ ਧਰਮਸ਼ਾਲਾ ਦੇ ਵਿੱਚ ਯੋਗਦਾਨ ਪਾਇਆ, ਕਿਉਂਕਿ ਜੇ ਮੰਦਰ ਬਣਦਾ, ਉੱਥੇ ਮਸੀਤ ਵਾਲੇ ਨਹੀਂ ਜਾਣਗੇ, ਇਸਲਾਮ ਧਰਮ ਵਾਲੇ। ਜਿੱਥੇ ਇਸਲਾਮ ਧਰਮ ਦਾ ਦੁਆਰਾ ਬਣਦਾ, ਰੱਬ ਦਾ, ਅੱਲਾਹ ਦਾ ਦਰਗਾਹ ਬਣਦੀ ਹੈ, ਉੱਥੇ ਹਿੰਦੂ ਨਹੀਂ ਕੋਈ ਜਾਵੇਗਾ, ਕਿਉਂਕਿ ਅਸੀਂ ਧਰਮ ਵੰਡੇ ਹੋਏ ਨੇ। ਧਰਮ ਦੇ, ਰੱਬ ਦੇ ਘਰ ਵੀ ਅਸੀਂ ਨੇ ਵੰਡੇ ਹੋਏ ਨੇ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉਹ ਧਰਮਸ਼ਾਲਾ ਇਹਦੇ ਕਰਕੇ ਬਣਾਈ ਸੀ ਕਿ ਲੋਕਾਂ ਦੇ ਵਿੱਚੋਂ ਪ੍ਰੇਮ ਇਤਫਾਕ ਆਵੇ, ਵੰਡੀਆਂ ਦੀ ਜਿਹੜੀ ਸੋਚ ਵਿਚਾਰ ਹੈ, ਇਹ ਇਹਨਾਂ ਦੇ ਦਿਮਾਗ ਦੇ ਵਿੱਚੋਂ ਨਿਕਲੇ। ਧਰਮ ਸਾਰੇ ਸਤਿਕਾਰਯੋਗ ਨੇ, ਜਿਹੜਾ ਚੰਗਾ ਲੱਗਦਾ ਮੰਨੋ ਅਤੇ ਦੂਜੇ ਦਾ ਨਿਰਾਦਰ ਨਾ ਕਰੋ। ਹੁਣ ਜਿਹੜੇ ਲੋਕ ਸੀ ਇੱਥੇ, ਜਿਨ੍ਹਾਂ ਨੇ ਖਿਦਮਤ ਕੀਤੀ ਹੈ, ਸਾਰਿਆਂ ਨੂੰ ਚਾਅ ਚੜ੍ਹਿਆ, ਕਿਉਂਕਿ ਧਰਮਸ਼ਾਲਾ ਸਾਡੀ ਹੈ, ਧਰਮਸ਼ਾਲਾ ਸਾਡੀ ਹੈ। ਕੋਈ ਨਹੀਂ ਕਹਿ ਸਕਦਾ ਸੀ ਕਿ ਮਸੀਤ ਵਾਲਾ ਕਹਵੇ ਕਿ ਸਾਡੀ ਨਹੀਂ ਹੈ ਜਾਂ ਮੰਦਰ ਵਾਲਾ ਕਹਵੇ ਸਾਡੀ, ਹੋਰ ਕਿਸੇ ਵੀ ਫਿਰਕੇ ਦਾ ਹੋਵੇ, ਸਾਰਿਆਂ ਨੂੰ ਚਾਅ ਚੜ੍ਹਿਆ ਸੰਗਲਾ ਦੀਪ ਦੇ ਜਿਤਨੇ ਵੀ ਤਮਾਮ ਇੱਥੇ ਰਹਿਣ ਵਾਲੇ ਸੀ। ਹੁਣ ਚਾਅ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਲੈ ਕੇ ਗਏ ਨੇ ਕਿ ਸਾਡੇ ਇਸ ਨਗਰ ਨੂੰ ਇੱਕ ਤਾਗੇ ਦੇ ਵਿੱਚ ਪਰੋ ਦਿੱਤਾ, ਨਹੀਂ ਤਾਂ ਵੰਡੀਆਂ ਪਈਆਂ ਸੀ। ਕਿਉਂਕਿ ਇੱਥੇ ਦਾ ਜਿਹੜਾ ਰਾਜਾ ਸੀ, ਸ਼ਿਵਨਾਭ ਰਾਜਾ, ਇਹ ਵਰਤ ਰੱਖਦਾ ਸੀ, ਹਿੰਦੂ ਧਰਮ ਦੇ ਮੁਤਾਬਕ ਸੀ। ਜਿਹੜੇ ਦੂਜੇ ਸੀ ਤਾਂ ਉਹਨਾਂ ਨੂੰ ਵੀ ਜ਼ਬਰਦਸਤੀ ਇਹ ਰਖਵਾ ਦਿੰਦਾ ਸੀ ਵਰਤ, ਇਕਾਦਸ਼ੀ ਦਾ ਵਰਤ ਰੱਖਦਾ ਹੁੰਦਾ ਸੀ। ਤਾਂ ਦੁਖੀ ਸੀ ਦੂਜੇ। ਹੁਣ ਜਿਨ੍ਹਾਂ ਨੇ ਕੰਮ ਕਾਰ ਕਰਨ, ਇਹ ਤਾਂ ਰਾਜਾ ਹੈ, ਚੱਲ ਜੇਗਾ। ਹੁਣ ਜਿਨ੍ਹਾਂ ਨੇ ਕੰਮ ਕਾਰ ਕਰਨਾ, ਕਿਰਤ ਕਰਨੀ ਹੈ, ਉਹਨਾਂ ਦੇ ਲਈ ਤਾਂ ਮੁਸ਼ਕਲ ਹੈ, ਵਰਤ ਰੱਖਣਾ ਮੁਸ਼ਕਲ ਹੈ। ਹਾਂ, ਕਿਸੇ ਨੂੰ ਕੁਝ ਮਿਲਦਾ, ਸਕੂਨ ਮਿਲਦਾ, ਵੱਖਰੀ ਗੱਲ ਹੈ, ਪਰ ਗੁਰਬਾਣੀ ਦੇ ਬਚਨਾਂ ਦੇ ਅਨੁਸਾਰ ਸਤਿਗੁਰੂ ਕਹਿੰਦੇ ਨੇ, ਜੇ ਗੁਰਬਾਣੀ ਦੇ ਰੋਸ਼ਨੀ ਦੇ ਵਿੱਚ ਵਿਚਾਰੀਏ, ਛੋਡੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਭਾਵੇਂ ਮਰਦ ਹੈ ਭਾਵੇਂ ਇਸਤਰੀ ਹੈ, ਕਿਉਂਕਿ ਆਪਾਂ ਸਾਰੇ ਸੁਹਾਗਣਾਂ ਹਾਂ ਉਸ ਪ੍ਰਮਾਤਮਾ। ਨਾ ਸੁਹਾਗਣ ਅਤੇ ਨਾ ਰੰਡ। ਜੇ ਅੰਨ ਛੱਡਿਆ, ਖਾਣਾ ਪੀਣਾ ਛੱਡਿਆ ਰੱਬ ਦੇ ਨਾਂ ਤੇ ਖਾਸ ਕਰਕੇ, ਤਾਂ ਹੁਣ ਜਦੋਂ ਸ਼ਿਵ ਨਾਭ ਰਾਜੇ ਦਾ ਇਦਾਂ ਚਾਅ ਤਾਂ ਇਹਨੂੰ ਵੀ ਚੜ੍ਹਿਆ ਹੈ ਕਿ ਸਾਰੇ ਅਸੀਂ ਇੱਕ ਤਾਗੇ ਦੇ ਵਿੱਚ ਪਰੋਏ ਗਏ ਹਾਂ। ਬੜੇ ਚਾਵਾਂ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣੀ ਧਰਮਸ਼ਾਲਾ ਦੇ ਵਿੱਚ ਲੈ ਕੇ ਗਏ ਨੇ। ਬੜੀ ਸਤਿਗੁਰਾਂ ਦੀ ਖਿਦਮਤ ਕੀਤੀ ਹੈ। ਬਚਨ ਬਿਲਾਸ ਜਿਹੜੇ ਸਤਿਗੁਰਾਂ ਨੇ ਸਾਂਝੇ ਕੀਤੇ ਸੀ, ਆਪਾਂ ਕੱਲ੍ਹ ਵਿਚਾਰ ਆਏ ਹਾਂ। ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਸ਼ਿਵ ਨਾਭ ਰਾਜਾ ਕਹਿੰਦੇ ਕਿ ਸਤਿਗੁਰਾਂ ਨੇ ਜਦੋਂ ਉਹਨਾਂ ਨੂੰ ਕਿਹਾ ਸੀ ਕਿ ਭਾਈ ਹੁਣ ਸਾਡਾ ਸਮਾਂ ਸਾਨੂੰ ਬਹੁਤਾ ਹੋ ਗਿਆ ਇੱਥੇ ਆਇਆਂ, ਤਾਂ ਅਗਲੇ ਨਗਰ ਦੇ ਵਿੱਚ ਵੀ ਜਾ ਕੇ ਧਰਮਸ਼ਾਲਾ ਬਣਾਉਣੀ ਹੈ।
ਜਿਹੜੇ ਲੋਕ ਧਰਮ ਤੋਂ ਵਾਂਝੇ ਨੇ ਤਾਂ ਉਹਨਾਂ ਦੇ ਧਰਮਸ਼ਾਲਾ ਬਣਾਈਏ ਜਾ ਕੇ, ਰੱਬ ਦੇ ਦਰ ਦੀਆਂ ਗੱਲਾਂ ਦੱਸੀਏ ਜਾ ਕੇ, ਰੱਬ ਦੇ ਨਾਲ ਜੋੜੀਏ ਜਾ ਕੇ। ਤਾਂ ਸ਼ਿਵ ਨਾਭ ਰਾਜੇ ਨੇ ਇਨਕਾਰ ਕਰ ਦਿੱਤਾ ਸੀ। ਕਹਿੰਦੇ ਦਾਤਾ ਜੀ ਸਾਨੂੰ ਦੁਖੀ ਕਰਕੇ ਨਾ ਜਾਇਓ। ਸਾਰੇ ਲੋਕਾਂ ਨੇ ਬੜਾ ਉਸ ਸਮੇਂ ਮਤਲਬ ਝਟਕਾ ਲੱਗਿਆ ਕਿ ਜਿਨ੍ਹਾਂ ਨੇ ਸਾਨੂੰ ਇੱਕ ਤਾਗੇ ਦੇ ਵਿੱਚ ਪਰੋਇਆ, ਧਰਮਸ਼ਾਲਾ ਦੇ ਵਿੱਚ ਇਕੱਠ ਹੋਇਆ, ਸਤਿਗੁਰੂ ਕਹਿੰਦੇ ਅਸੀਂ ਚੱਲੇ। ਕਿ ਹਜੇ ਤਾਂ ਤੁਹਾਡੇ ਬਚਨਾਂ ਨੂੰ ਮੰਨਣਾ ਹੈ, ਤੁਹਾਡੀਆਂ ਰਹਿਮਤਾਂ ਨੂੰ ਮੰਨਣਾ ਹੈ, ਤੁਹਾਡੀ ਹਜੇ ਤਾਂ ਖਿਦਮਤ ਕਰਨੀ ਹੈ, ਸੇਵਾ ਕਰਨੀ ਹੈ। ਲੋਕਾਂ ਬੜੇ ਸ਼ਿੱਦਤ ਦੇ ਨਾਲ ਕਰਦੇ ਸੀ। ਤਾਂ ਸਤਿਗੁਰਾਂ ਨੂੰ ਇਹਨਾਂ ਨੇ ਰੋਕਿਆ ਤੇ ਜੋ ਬਚਨ ਵਿਲਾਸ ਕਰ ਰਹੇ ਨੇ ਰਾਜਾ ਸ਼ਿਵਨਾਭ ਅਤੇ ਹੋਰ ਜਿਹੜੇ ਤਮਾਮ ਇੱਥੇ ਸ਼ਿਵ ਸੰਗਲਾਦੀਪ ਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੜੇ ਸੋਹਣੇ ਸ਼ਬਦਾਂ ਦੇ ਨਾਲ ਨਿਵਾਜਦੇ ਨੇ। ਆਓ, ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਹੋਇਆ ਇਤਿਹਾਸ ਜੋ ਆਪਾਂ ਹਰ ਰੋਜ਼ ਵਿਚਾਰਦੇ ਹਾਂ। ਕਵੀ ਜੀ ਕਹਿੰਦੇ ਨੇ, ਜਿਸ ਪ੍ਰਕਾਰ ਤੁਮ ਕਿਤਨੇ ਕੋਸਾ। ਗੁਰੂ ਨਾਨਕ ਦੇਵ ਮਹਾਰਾਜ ਜੀ ਚੱਲੇ ਸੀ ਸੁਲਤਾਨਪੁਰ ਤੋਂ, ਸੁਲਤਾਨਪੁਰ ਤੋਂ ਅਹਿਮਨਾਬਾਦ, ਅਹਿਮਨਾਬਾਦ ਤੋਂ ਰਾਏ ਭੋਏ ਦੀ ਤਲਵੰਡੀ, ਰਾਏ ਭੋਏ ਦੀ ਤਲਵੰਡੀ ਤੋਂ ਸਤਿਗੁਰੂ ਆਏ ਨੇ ਇੱਥੇ ਸੰਗਲਾਦੀਪ। ਸਮੁੰਦਰ ਨੂੰ ਪਾਰ ਕਰਕੇ ਸਤਿਗੁਰੂ ਇੱਥੇ ਪਹੁੰਚੇ ਨੇ। ਤਾਂ ਜਦੋਂ ਇੱਥੇ ਪਹੁੰਚੇ ਨੇ, ਸਤਿਗੁਰਾਂ ਨੇ ਵਚਨ ਕੀਤਾ, ਇਹਨਾਂ ਨੂੰ ਉਤਾਰਿਆ, ਇੱਕ ਨਗਰ ਨੂੰ ਸਾਰੇ ਨੂੰ ਇੱਕ ਤਾਗੇ ਦੇ ਵਿੱਚ ਪਰੋ ਦਿੱਤਾ, ਮਤਲਬ ਇੱਕ ਪਲੋਟ ਇੱਕ ਥਾਂ ਤੇ ਖੜਾ ਕਰ ਦਿੱਤਾ। ਧਰਮ ਦੇ ਊਚ ਨੀਚ ਦਾ, ਜਾਤ ਪਾਤ ਦਾ ਸਤਿਗੁਰਾਂ ਨੇ ਦਿਮਾਗ ਦੇ ਵਿੱਚ ਉਹਨਾਂ ਦੇ ਕੱਢ ਦਿੱਤਾ ਕਿ ਇਨਸਾਨ ਆ ਰੱਬ ਨੇ ਬਣਾਏ, ਰੱਬ ਦੇ ਦਰ ਤੇ ਉੱਤੇ ਨਾ ਜਾਤ ਨਾ ਪਾਤ ਨਾ ਊਚ ਨਾ ਨੀਚ। ਅਤੇ ਅਸੀਂ ਧਰਮਾਂ ਦੀਆਂ ਵੰਡੀਆਂ ਪਾਈਆਂ ਨੇ ਵੀ ਜੇ ਇਨਸਾਨੀਅਤ ਬਣ ਜਾਈਏ ਅਸਲ ਦੇ ਵਿੱਚ ਉਹ ਚੰਗਾ ਹੈ। ਉਹ ਰੱਬ ਦੇ ਦਰ ਤੇ ਵੀ ਪ੍ਰਵਾਨ ਹੈ ਅਤੇ ਉਹ ਦੁਨੀਆ ਤੇ ਵੀ ਪ੍ਰਵਾਨ ਹੈ। ਜੇ ਇਨਸਾਨੀਅਤ ਸਾਡੇ ਕੋਲ ਹੈ, ਇਨਸਾਨ ਹੀ ਬਣ ਜਾਈਏ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਖੂਬੀ ਇਹਨਾਂ ਨੇ ਬਚਨ ਕਮਾਏ, ਸਾਰੇ ਇੱਕ ਥਾਂ ਤੇ ਖਲੋ ਗਏ ਆ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ। ਹੁਣ ਜਦੋਂ ਸਤਿਗੁਰਾਂ ਨੇ ਕਿਹਾ ਸੀ ਭਾਈ ਅਸੀਂ ਚੱਲੇ, ਤਾਂ ਰਾਜਾ ਲੰਮਾ ਪੈ ਗਿਆ ਧਰਤੀ ਤੇ, ਕਦਮਾਂ ਤੇ ਅੱਗੇ ਲੰਮਾ ਪੈ ਗਿਆ। ਸਤਿਗੁਰਾਂ ਨੂੰ ਕਹਿੰਦਾ ਕਿ ਜਿਸ ਪ੍ਰਕਾਰ ਤੁਮ ਕਿਤਨੇ ਕੋਸਾ, ਐ ਸਤਿਗੁਰੂ ਕਿੰਨੇ ਦਿਨ ਤੁਹਾਨੂੰ ਹੋਏ ਨੇ ਚੱਲਿਆਂ, ਸਾਡਾ ਅੱਜ ਦਾ ਸੰਕਲਪ ਨਹੀਂ ਹੈ, ਵਰਤ ਰੱਖੇ, ਬਹੁਤ ਕੁਝ ਕੀਤਾ, ਧਿਆ ਤਾਂ ਅਸੀਂ ਰੱਬ ਨੂੰ ਰਹੇ ਆ ਨਾ, ਅਰਾਧ ਤਾਂ ਤੁਹਾਨੂੰ ਰਹੇ ਆ, ਭੁੱਖੇ ਪਿਆਸੇ ਰਹੀਦਾ ਕਿ ਰੱਬ ਜੀ ਸਾਡੇ ਨਗਰ ਦੇ ਵਿੱਚ ਰਹਿਮਤ ਵਰਸਾਈ ਰੱਖੇ, ਨਗਰ ਖੇੜੇ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਨਗਰ ਖੇੜੇ ਦੇ ਵਿੱਚ ਵਾਧਾ ਹੋਵੇ, ਤਰੱਕੀਆਂ ਹੋਣ ਨਗਰ ਖੇੜੇ ਨੂੰ, ਤਾਂ ਹੀ ਵਰਤ ਰੱਖਦੇ ਸੀ। ਰਾਜਾ ਕਹਿੰਦਾ ਮੈਨੂੰ ਕਿਸ ਚੀਜ਼ ਦੀ ਤੋਟ ਹੈ?
ਮਖਮਲ ਦੀ ਸੇਜਾ ਤੇ ਮੈਂ ਸੌਣਾ, 36 ਪ੍ਰਕਾਰ ਦਾ ਭੋਜਨ ਉੱਠਣ ਤੋਂ ਪਹਿਲਾਂ ਮੇਰੇ ਕੋਲ ਹੁੰਦਾ ਹੈ। ਚੰਗੀਆਂ ਸੋਹਣੀਆਂ ਸੋਹਣੀਆਂ ਪੁਸ਼ਾਕਾਂ ਪਾਈ ਦੀਆਂ ਨੇ। ਜ਼ਿੰਦਗੀ ਦੇ ਵਿੱਚ ਜਿਹੜੇ ਸਹੂਲਤ ਚਾਹੀਦੀ ਹੈ, ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਰੇ ਕੋਲ ਹਰ ਇੱਕ ਹੈ, ਪਰ ਫਿਰ ਵੀ ਮੈਂ ਇਹਨਾਂ ਲੋਕਾਂ ਦੇ ਲਈ, ਨਗਰ ਦੇ ਲਈ, ਨਗਰ ਖੇੜੇ ਦੇ ਲਈ ਮੈਂ ਆਪ ਭੁੱਖਾ ਪਿਆਸਾ ਰਹਿੰਦਾ ਰਿਹਾ ਕਿ ਨਗਰ ਨੂੰ ਸੁੱਖ ਸ਼ਾਂਤੀ ਦੇ ਵਿੱਚ ਰਵੇ ਨਗਰ, ਕੋਈ ਦੁੱਖ ਕਲੇਸ਼ ਨਾ ਆਵੇ, ਕਿਸੇ ਤੇ ਇਦਾਂ ਦੀ ਪੀੜਾ ਨਾ ਪਵੇ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਡੇ ਅੱਗੇ ਤਰਲਾ ਇਹਦੇ ਕਰਕੇ ਹੈ ਕਿ ਹੁਣ ਤੋਂ ਨਹੀਂ ਤੁਹਾਨੂੰ ਆਰਾਧਦੇ ਕਿ ਤੁਸੀਂ ਹੁਕਮ ਕੀਤਾ ਹੈ, ਅਸੀਂ ਨੇ ਧਰਮਸ਼ਾਲਾ ਬਣਾ ਲਈ ਹੈ, ਤੁਸੀਂ ਬੜੇ ਸੋਹਣੇ ਸਾਨੂੰ ਅਲਫਾਜ਼ ਸੁਣਾਏ ਨੇ ਆਪਣੇ। ਤਾਂ ਹੁਣ ਅਸੀਂ ਚਾਹੁੰਦੇ ਹਾਂ ਕਿ ਜਿਸ ਪ੍ਰਕਾਰ ਤੁਮ ਇਤਨੀ ਦੂਰ ਤੋਂ ਚੱਲ ਕੇ ਸਾਡੇ ਕੋਲ ਆਏ ਹੋ, ਕਿਤਨੇ ਕੋਸਾ, ਬੜਾ ਪੈਂਡਾ ਸਮੁੰਦਰ ਪਾਰ ਕਰਕੇ ਆਏ ਹੋ, ਰਾਏ ਭੋਏ ਦੀ ਤਲਵੰਡੀ ਹੈ, ਐਮਨਾਬਾਦ, ਕਿੱਥੇ ਸੁਲਤਾਨਪੁਰ ਹੈ, ਉੱਥੋਂ ਤੁਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਚੱਲ ਕੇ ਆਏ ਹੋ ਅਤੇ ਸਾਡੇ ਪਿਆਰ ਕਰਕੇ, ਸਾਡੀ ਮੁਹੱਬਤ ਕਰਕੇ ਤੁਸੀਂ ਇਸ ਨਗਰ ਦੇ ਵਿੱਚ ਆਏ ਹੋ। ਤੁਹਾਡਾ ਜਿਤਨੀ ਅਸੀਂ ਧੰਨਵਾਦ ਕਰੀਏ, ਸਾਡੇ ਕੋਲ ਸ਼ਬਦ ਵੀ ਘੱਟ ਪੈਂਦੇ ਨੇ, ਸ਼ਬਦ ਹੀ ਨਹੀਂ ਨੇ, ਕਿੱਦਾਂ ਬੋਲੀਏ, ਤੁਹਾਡਾ ਧੰਨਵਾਦ ਕਿੱਦਾਂ ਕਰੀਏ। ਇੱਦਾਂ ਰਹਿਮਤਾਂ ਤੁਸੀਂ ਸਾਡੇ ਨਗਰ ਦੇ ਵਿੱਚ ਵਰਸਾਈਆਂ ਨੇ, ਪਰ ਤੁਹਾਡੇ ਅੱਗੇ ਤਰਲਾ ਹੈ, ਚੱਲ ਆਏ ਨਿਜ ਦੇਸ ਭਰੋਸਾ। ਹੁਣ ਸਾਡਾ ਜਿਹੜਾ ਤੁਹਾਡੇ ਤੇ ਭਰੋਸਾ ਬੱਝ ਗਿਆ ਗੁਰੂ ਨਾਨਕ ਦੇਵ ਮਹਾਰਾਜ ਜੀ, ਅਸੀਂ ਤੁਹਾਨੂੰ ਇਹ ਤਾਂ ਨਹੀਂ ਰੱਖ ਸਕਦੇ ਕਿ ਸਾਡੇ ਨਗਰ ਦੇ ਵਿੱਚ ਹੀ ਤੁਸੀਂ ਰਹੋ, ਕਿਉਂਕਿ ਜਿੱਦਾਂ ਅਸੀਂ ਭਟਕੇ ਹੋਏ ਸੀ ਰਸਤੇ ਤੋਂ, ਤਾਂ ਹੋਰ ਦੁਨੀਆ ਬਹੁਤ ਭਟਕੀ ਹੋਈ ਹੈ। ਮੇਰੇ ਵਰਗੇ ਜਿਹੜਾ ਰਾਜਾ ਹੀ ਭਟਕ ਗਿਆ, ਮੁਖੀ ਭਟਕ ਗਿਆ, ਤਾਂ ਉਹਦੀ ਪਰਜਾ ਤਾਂ ਆਪਣੇ ਆਪ ਭਟਕੀ ਹੈ। ਜਦ ਰਾਜਾ ਕੁਰਸਤੇ ਤੇ ਹੈ, ਉਹਦੀ ਪਰਜਾ ਰਸਤੇ ਤੇ ਨਹੀਂ ਪੈ ਸਕਦੀ। ਜੇ ਮੈਂ ਅਧਰਮੀ ਆ, ਰਾਜਾ ਧਰਮੀ ਹੈ, ਤਾਂ ਉਹਦੇ ਵਿੱਚ, ਪਰਜਾ ਦੇ ਵਿੱਚ ਕੋਈ ਧਰਮੀ ਨਹੀਂ ਹੋ ਸਕਦਾ, ਕਿਉਂਕਿ ਪ੍ਰਭਾਵ ਮੇਰਾ ਪੈਣਾ ਅਤੇ ਮੈਂ ਅਧਰਮੀ ਆ। ਤਾਂ ਇਹਦੇ ਕਰਕੇ ਮੈਂ ਸਮਝਦਾ ਮੇਰੇ ਵਰਗੇ ਬੜੇ ਨੇ, ਸਿਰਫ ਜਿਹੜੇ ਵਰਤ ਤੱਕ ਰਹਿ ਗਏ ਨੇ, ਜਿਨ੍ਹਾਂ ਨੇ ਲੋਕ ਵਿਖਾਵਾ ਤੱਕ ਰਹਿ ਗਏ ਨੇ, ਅਗਲੇ ਤੱਕ ਜਾਂ ਇੱਕ ਸਟੈਪ ਹੈ, ਇਹ ਤੋਂ ਅਗਲਾ ਸਟੈਪ ਵੀ ਹੁੰਦਾ ਹੈ। ਕੱਲਾ ਮੰਨ ਲਓ ਜੇ ਵਰਤ ਰੱਖਣਾ ਹੈ, ਸਕੂਨ ਮਿਲਦਾ ਤਾਂ ਰੱਖਿਆ ਜਾਵੇ, ਚੰਗੀ ਕੋਈ ਚੀਜ਼ ਮਿਲਦੀ ਹੈ ਤਾਂ ਰੱਖਿਆ ਜਾਵੇ। ਹੁਣ ਜੇ ਫਾਰਮੈਲਿਟੀ ਹੈ, ਕੋਈ ਸਕੂਨ ਨਹੀਂ ਹੈ, ਕੋਈ ਜ਼ਿੰਦਗੀ ਦਾ ਕਰਮ ਨਹੀਂ ਬਦਲਿਆ, ਕੋਈ ਸੋਚ ਨਹੀਂ ਬਦਲੀ, ਫਿਰ ਤਾਂ ਕਸ਼ਟ ਦੇਈਦਾ ਸਰੀਰ ਨੂੰ, ਫਿਰ ਤਾਂ ਕੋਈ ਫਾਇਦਾ ਨਹੀਂ। ਹਾਂ, ਮਨ ਨੂੰ ਕਸਵੱਟੀ ਦਿੱਤੀ ਜਾਂਦੀ ਹੈ। ਸਤਿਗੁਰਾਂ ਤੋਂ ਪੁੱਛੀਏ ਕਾਹਦਾ ਵਰਤ ਰੱਖਿਆ ਜਾਵੇ, ਕੁੱਟ ਕੁੱਟ ਮਨ ਕਸਵੱਟੀ ਲਾਵੈ। ਮਨ ਤੇ ਕਸਵੱਟੀ ਲਾਈ ਜਾਂਦੀ ਹੈ, ਭੁੱਖੇ ਪਿਆਸੇ ਰਹਿਣ ਕਰਕੇ ਨਹੀਂ ਲੱਗਦੀ ਮਨ ਤੇ ਕਸਵੱਟੀ।
ਹੁਣ ਸਤਿਗੁਰੂ ਜਿਸ ਤਰ੍ਹਾਂ ਗੁਰਬਾਣੀ ਦੇ ਅੰਦਰ ਸ਼ਬਦ ਆਉਂਦਾ ਹੈ ਕਿ ਇਨਸਾਨ ਜਿਹੜਾ ਹੈ ਕੁਝ ਖਾਂਦਾ ਨਹੀਂ, ਮਾਟ ਮਿੱਟੀ ਨਹੀਂ ਖਾਂਦਾ, ਕੋਈ ਏਦਾਂ ਦੁਨੀਆ ਦੇ ਸਾਹਮਣੇ ਕੁਝ ਨਹੀਂ ਕਰਦਾ, ਤੇ ਉਹ ਤਾਂ ਫਿਰ ਧਰਮੀ ਹੈ ਨਾ, ਆਪਣੇ ਆਪ ਨੂੰ ਲੋਕਾਂ ਦੇ ਸਾਹਮਣੇ ਵਿਖਾ ਰਹੇ ਹੈ। ਲੋਕਾਂ ਦੇ ਸਾਹਮਣੇ ਏਦਾਂ ਦਾ ਕਿਹਦੇ ਵਰਗਾ, ਤਾਂ ਗੱਲੀਂ ਅਸੀਂ ਚੰਗੇ ਆਂ। ਲੋਕਾਂ ਨੂੰ ਕਹਿੰਦਾ ਕਿ ਅਸੀਂ ਬੜਾ ਚੰਗਾ, ਗੱਲਾਂ ਦੇ ਨਾਲ ਆਚਾਰੀ ਬੁਰੇ ਆਂ। ਆਚਾਰ ਵਿਹਾਰ ਤਾਂ ਸਾਡਾ ਬੁਰਾ ਹੈ ਅਤੇ ਲਿਬਾਸ ਕਾਹਦਾ ਧਰਮ ਦਾ। ਸਾਨੂੰ ਬੜਾ ਚੰਗਾ, ਲੋਕਾਂ ਨੂੰ ਬੜਾ ਚੰਗਾ ਵਿਖਾਇਆ ਹੋਇਆ ਆਪਣੇ ਆਪ ਨੂੰ, ਪਰ ਗੱਲਾਂ ਸਾਡੀਆਂ ਜਿਹੜੀਆਂ ਨੇ ਮਿੱਠੀਆਂ ਨੇ ਨਾ, ਲੋਕਾਂ ਦੇ ਨਾਲ ਗੱਲਾਂ ਕਰਦੇ ਹਾਂ ਤਾਂ ਮਿੱਠੀਆਂ ਕਰਦੇ ਹਾਂ, ਜਦੋਂ ਆਚਾਰ ਰਾਹ ਜਾਂ ਵਾਹ ਪਏ ਦਾ ਪਤਾ ਲੱਗਦਾ, ਫਿਰ ਪਤਾ ਲੱਗਦਾ ਕਿ ਇਨਸਾਨ ਤਾਂ ਇਹ ਚੰਗਾ ਹੀ ਹੈ ਕਿ ਧਰਮ ਤੋਂ ਇਹ ਵਾਂਝਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਰਾਜੇ ਨੂੰ ਕਹਿੰਦੇ ਨੇ, ਰਾਜਾ ਜੀ, ਇੱਥੇ ਦੁਨੀਆ ਬੜੀ ਹੈ, ਤਾਂ ਇਦਾਂ ਦਾ ਜਿਹੜੇ ਧਰਮ ਤੋਂ ਟੁੱਟੇ ਨੇ ਤਾਂ ਉਹਨਾਂ ਦਾ ਤਾਂ ਪਤਾ ਹੈ ਕਿ ਧਰਮ ਤੋਂ ਟੁੱਟਾ ਹੋਇਆ। ਨੁਕਸਾਨ ਅਸਲ ਦੇ ਵਿੱਚ ਉਹ ਕਰਦੇ ਨੇ ਜਿਹੜੇ ਧਰਮ ਦੇ ਨਾਲ ਜੁੜੇ ਨੇ, ਕਿਉਂਕਿ ਲੋਕ ਉਹਨਾਂ ਤੇ ਵਿਸ਼ਵਾਸ ਕਰ ਲੈਂਦੇ ਨੇ ਅਤੇ ਫਿਰ ਉਹ ਬਹੁਤ ਘਾਣ ਕਰਦੇ ਨੇ। ਰੱਬ ਦੇ ਨਾਂ ਦਾ ਘਾਣ ਕਰਦੇ ਨੇ, ਰੱਬ ਦੇ ਦਰ ਦਾ ਘਾਣ ਕਰਦੇ ਨੇ, ਰੱਬ ਦੇ ਪਿਆਰਿਆਂ ਦਾ ਘਾਣ ਕਰਦੇ ਨੇ। ਹਰ ਇੱਕ ਚੀਜ਼ ਦਾ ਫਿਰ ਘਾਣ ਹੁੰਦਾ ਹੈ। ਅਤੇ ਜੋ ਹੁਣ ਜਗਤ ਦੇ ਵਿੱਚ ਵਿਚਰ ਰਹੇ ਹੈ, ਏਦਾਂ ਹੀ ਹੋ ਰਿਹਾ। ਰਾਜੇ ਨੇ ਜਦੋਂ ਸਤਿਗੁਰਾਂ ਨੇ ਏਦਾਂ ਬਚਨ ਕਹੇ, ਰਾਜੇ ਨੂੰ ਸਤਿਗੁਰਾਂ ਦੇ ਬਚਨਾਂ ਤੇ ਭਰੋਸਾ ਹੋਇਆ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਤਿਹੀ ਪ੍ਰਕਾਰ ਰਹਿਣ ਅਬ ਕੀਜੈ, ਤਾਂ ਜਿਵੇਂ ਤੁਹਾਡਾ ਦਿਲ ਕਰਦਾ, ਜਿਸ ਪ੍ਰਕਾਰ ਤੁਹਾਡਾ ਦਿਲ ਕਰਦਾ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ, ਉਤਨੇ ਦਿਨ ਰਹੋ, ਤੁਹਾਡੇ ਲਈ ਇਹ ਨਗਰ ਦੇ ਦਰਵਾਜ਼ੇ ਖੁੱਲ੍ਹੇ ਨੇ ਅਤੇ ਸਾਡੇ ਦਿਲਾਂ ਦੇ ਦਰਵਾਜ਼ੇ ਵੀ ਤੁਹਾਡੇ ਲਈ ਖੁੱਲ੍ਹੇ ਨੇ। ਜਿੰਨਾ ਮਰਜ਼ੀ ਚਿਰ ਰਹੋ। ਜੇ ਇਹ ਗੱਲ ਹੈ ਤੁਸੀਂ ਸਾਨੂੰ ਦੱਸ ਰਹੇ ਹੋ ਦਾਤਾ ਜੀ, ਫਿਰ ਤਾਂ ਤੁਹਾਡਾ ਬਣਦਾ ਹੈ ਕਿ ਲੋਕਾਂ ਨੂੰ ਜਾ ਕੇ ਗਿਆਨ ਦਿਓ, ਲੋਕਾਂ ਦੇ ਵਿੱਚ ਜਾ ਕੇ ਤੁਸੀਂ ਵਿਚਰੋ। ਤਾਂ ਧਰਮ ਤੋਂ ਟੁੱਟੇ ਨੇ ਜਿਹੜੇ ਧਰਮ ਦੇ ਨਾਲ ਜੁੜਨ। ਲਿਬਾਸ ਕੱਲਾ ਤਨ ਦਾ, ਤਨ ਤੇ ਪਹਿਨ ਲਿਆ ਧਰਮੀਆਂ ਨੇ, ਧਰਮੀ ਬਣੇ ਨੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਸਰਬ ਦੇਸ ਉਪਦੇਸੈ ਦੀਜੈ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਬਸ ਤੁਹਾਡੇ ਅੱਗੇ ਤਾਂ ਸਾਡਾ ਇੱਕ ਤਰਲਾ ਹੀ ਹੈ, ਜਿਵੇਂ ਸਾਡੇ ਦੇਸ਼ ਨੂੰ, ਸੰਗਲਾ ਦੀਪ ਨੂੰ ਤੁਸੀਂ ਤਾਰ ਦਿੱਤਾ ਹੈ, ਉਪਦੇਸ਼ ਦਿੱਤਾ ਹੈ, ਧਰਮਸ਼ਾਲਾ ਬਣਾਈ ਹੈ, ਏਦਾਂ ਲੱਗਿਆ ਕਿ ਸਾਰਿਆਂ ਨੂੰ, ਸਾਰੇ ਮਣਕਿਆਂ ਨੂੰ ਇੱਕ ਤਾਗੇ ਦੇ ਵਿੱਚ ਪਰੋ ਦਿੱਤਾ ਹੈ। ਇੱਥੇ ਹਰ ਇੱਕ ਧਰਮ ਦਾ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਬੈਠਾ, ਊਚ ਨੀਚ, ਜਾਤ ਪਾਤ, ਧਰਮ ਸਾਰੇ ਪਿੱਛੇ ਰਹਿ ਗਏ।
ਜਿਹੜਾ ਧਰਮਸ਼ਾਲਾ ਦੇ ਵਿੱਚ ਆਉਂਦਾ ਤਾਂ ਉਹ ਬਸ ਐਦਾਂ ਹੁੰਦਾ ਕਿ ਉੱਥੇ ਇਨਸਾਨ ਬੈਠਾ ਹੈ, ਇਨਸਾਨੀਅਤ ਲੈ ਕੇ ਬੈਠਾ ਹੈ। ਕੋਈ ਧਰਮ ਨਹੀਂ ਦਿਮਾਗ ਦੇ ਵਿੱਚ ਆਉਂਦਾ ਕਿ ਉਹ ਇਸਲਾਮ ਧਰਮ ਦਾ ਬੈਠਾ ਹੈ, ਹਿੰਦੂ ਧਰਮ ਦਾ ਬੈਠਾ ਹੈ। ਜਿਹੜਾ ਇੱਥੇ ਆਉਂਦਾ ਬਸ ਇਨਸਾਨ ਆਉਂਦਾ। ਤਾਂ ਐਦਾਂ ਦਾ ਹਰ ਇੱਕ ਨਗਰ ਦੇ ਵਿੱਚ ਐਦਾਂ ਦਾ ਇਨਸਾਨ ਨੂੰ ਹੋਣਾ ਚਾਹੀਦਾ। ਧਰਮ ਦੀਆਂ ਵੰਡੀਆਂ ਪੈ ਗਈਆਂ ਤਾਂ ਦੁੱਖ ਕਲੇਸ਼ ਵੱਧ ਗਏ ਨੇ, ਇੱਕ ਦੂਜੇ ਦੇ ਨਾਲ ਵਿਚਾਰ ਸਾਡੇ ਮਤਭੇਦ ਇਤਨੇ ਹੋ ਗਏ ਨੇ, ਉਹ ਧਰਮ ਚੰਗਾ, ਉਹ ਧਰਮ ਮਾੜਾ। ਹਾਲਾਂਕਿ ਸਾਰੇ ਸਤਿਕਾਰਯੋਗ ਨੇ ਧਰਮ। ਹੁਣ ਜੇ ਸਤਿਕਾਰਯੋਗ ਨੇ, ਕਈ ਹਜ਼ਾਰਾਂ ਸਾਲ ਪਹਿਲਾਂ ਧਰਮ ਹੋਇਆ ਇਸਲਾਮ ਧਰਮ। ਮੁਹੰਮਦ ਸਾਹਿਬ ਦੀ ਜੇ ਗੱਲ ਕਰੀਏ ਨਾ, ਉਹਨਾਂ ਦਾ ਇੱਕ ਵੀ ਪਲ ਇੱਦਾਂ ਦਾ ਨਹੀਂ ਗੁਜ਼ਰਿਆ ਜਿਹੜੀ ਅੱਲਾ ਦੀ ਯਾਦ ਤੋਂ ਬਿਨਾਂ ਗੁਜ਼ਰਿਆ ਹੋਵੇ। ਇੱਕ ਵੀ ਕਿਹੜਾ ਸੌਣਾ, ਉੱਠਣਾ, ਖਲੋਣਾ, ਬਹਿਣਾ, ਅੱਲਾ ਅੱਲਾ, ਖੁਦਾ ਖੁਦਾ ਉਹ ਕਰਦੇ ਰਹਿੰਦੇ ਸੀ। ਕਿਤਨੇ ਰੱਬ ਅੱਲਾ ਦੇ ਵਿੱਚ, ਆਪਣੇ ਖੁਦਾ ਦੇ ਵਿੱਚ ਭੇਦ ਨੇ, ਇਸ ਹਿੰਦੂ ਧਰਮ ਦੇ ਵਿੱਚ ਬੜੇ ਨੇ। ਪੰਡਤ ਨਰਾਇਣ ਜੀ ਹੋ ਗਏ ਅਤੇ ਪਰਮਾਨੰਦ ਜੀ ਹੋ ਗਏ ਅਤੇ ਹੋਰ ਕਿਤਨੇ ਨੇ ਜਿਹੜੇ ਹਿੰਦੂ ਧਰਮ ਦੇ ਵਿੱਚ ਪਰਪੱਕ ਰਹੇ ਨੇ। ਧਰਮ ਨਹੀਂ ਕੋਈ ਮਾੜਾ, ਸਤਿਗੁਰੂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ। ਤਾਂ ਸ਼ਿਵਨਾਭ ਰਾਜਾ ਕਹਿੰਦਾ, ਤੁਹਾਡੇ ਕਰਕੇ ਸਾਨੂੰ ਅਸਲ ਦੇ ਵਿੱਚ ਅਹਿਮੀਅਤ ਹੁਣ ਪਤਾ ਲੱਗੀ ਹੈ, ਧਰਮ ਦੀ ਅਹਿਮੀਅਤ ਕੀ ਹੈ। ਮੈਂ ਹਿੰਦੂ ਧਰਮ ਦੇ ਮੁਤਾਬਕ ਹਾਂ। ਸ਼ਿਵਨਾਭ ਰਾਜਾ ਕਹਿੰਦਾ, ਸਿਰਫ ਵਰਤ ਤੱਕ ਰਹਿ ਗਏ ਅਸੀਂ, ਵਰਤ ਰੱਖਣਾ ਚਾਹੀਦਾ ਇਕਾਦਸ਼ੀ ਦਾ, ਉਹ ਆਪਣੇ ਲੋਕਾਂ ਨੂੰ ਵੀ ਮੈਂ ਰਖਾਇਆ ਗਿਆ। ਆਪਣੇ ਜਿਤਨੇ ਲੋਕ ਨੇ ਉਹਨਾਂ ਨੂੰ ਵੀ ਮੈਂ ਕਹੀ ਗਿਆ, ਪਰਜੈ ਤੁਸੀਂ ਵੀ ਰੱਖੋ। ਫਾਇਦਾ ਕੀ ਹੋਇਆ ਇਹਦਾ? ਜੇ ਕੋਈ ਫਾਇਦਾ ਹੁੰਦਾ ਤਾਂ ਜ਼ਰੂਰੀ ਹੈ, ਤਾਂ ਮੈਨੂੰ ਤਾਂ ਕੋਈ ਫਾਇਦਾ ਨਾ ਲੱਗਿਆ। ਸਤਿਗੁਰੂ ਕਹਿੰਦੇ, ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਕਹਿੰਦੇ ਨੇ, ਭਾਈ ਸ਼ਿਵਨਾਭ ਰਾਜਾ ਜੀ, ਤਾਂ ਜਿਹੜਾ ਸਤਿਗੁਰਾਂ ਦਾ ਪ੍ਰੇਮ ਹੈ ਨਾ, ਪ੍ਰੇਮ ਬਿਨੈ ਸਨ ਬਾਣੀ ਸੁਨ ਕੈ। ਜਦੋਂ ਤੱਕ ਪ੍ਰੇਮ ਦੀ ਬਾਣੀ ਬੋਲੇਗਾ ਨਹੀਂ, ਪ੍ਰੇਮ ਦੀ ਬਾਣੀ ਉਹਦੇ ਕੋਲ ਆਵੇਗੀ ਨਹੀਂ, ਮਤਲਬ ਪ੍ਰੇਮ ਨਹੀਂ ਆਵੇਗਾ, ਉਦੋਂ ਤੱਕ ਰੱਬ ਦੀ ਰਹਿਮਤ ਆਉਣੀ ਬੜੀ ਮੁਸ਼ਕਲ ਹੈ। ਅਤੇ ਪ੍ਰੇਮ ਕਿਹਦੇ ਨਾਲ ਕਰਨਾ ਹੈ? ਜਿਨ ਪ੍ਰੇਮ ਕੀਓ ਤਿਨ ਇਨਸਾਨਾਂ ਦੇ ਨਾਲ ਹੀ ਕਰਨਾ ਹੈ। ਹੁਣ ਦਸ਼ਮੇਸ਼ ਪਿਤਾ ਮਹਾਰਾਜ ਜੀ ਕਹਿੰਦੇ ਨੇ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਹ ਤਾਂ ਵੰਡੀਆਂ ਸਾਡੇ ਦੁਨੀਆ ਤੇ ਪੈ ਗਈਆਂ ਨੇ, ਆਹ ਧਰਮਾਂ ਦਾ, ਉਹ ਇਸਲਾਮ ਧਰਮ ਵਾਲਾ ਹੈ, ਉਹ ਹਿੰਦੂ ਧਰਮ ਵਾਲਾ, ਨਾਮ ਵੀ ਵੰਡੇ ਗਏ ਨੇ ਅਤੇ ਧਰਮ ਵੀ ਵੰਡੇ ਗਏ ਨੇ, ਥਾਂ ਟਿਕਾਣੇ ਵੀ ਵੰਡੇ ਗਏ ਨੇ, ਸਾਡੇ ਵਿਚਾਰ, ਸਾਡੇ ਕਰਮ ਵੀ ਵੰਡੇ ਗਏ ਨੇ। ਸਤਿਗੁਰੂ ਕਹਿੰਦੇ ਨੇ ਅਸਲ ਦੇ ਵਿੱਚ ਇਨਸਾਨ ਹੈ, ਮਾਨਸ ਕੀ ਜਾਤ ਤਾਂ ਇੱਕੋ ਹੀ ਹੈ ਨਾ। ਦੁਨੀਆ ਤੇ ਰੱਬ ਨੇ ਘੱਲਿਆ, ਇੱਕੋ ਆਇਆ ਅਤੇ ਸਾਰਿਆਂ ਦਾ ਰੱਬ ਨੇ ਜੋ ਬਲੱਡ ਇੱਕੋ ਜਿਹਾ ਬਣਾਇਆ, ਰੱਬ ਨੇ ਖਾਣਾ ਪੀਣਾ ਇੱਕੋ ਜਿਹਾ ਰੱਬ ਦਾ ਬਖਸ਼ਿਆ ਹੋਇਆ, 36 ਪ੍ਰਕਾਰ ਦਾ ਭੋਜਨ ਹੈ। ਬਾਕੀ ਦਾ ਤੇਰੀ ਜੋਨੀ ਭਟਕਦੀ ਆ, ਖਾ ਜੋ ਮਰਜ਼ੀ ਜਾ ਤੂੰ।
ਕਿਉਂਕਿ ਜਦੋਂ ਤੇਰੀ ਜੂਨੀ ਭਟਕਦੀ ਹੈ ਨਾ, ਸਤਿਗੁਰੂ ਕਹਿੰਦੇ ਨੇ ਕਰਤੂਤ ਪਸ਼ੂ ਕੀ ਮਾਨਸ ਜਾਤ। ਹੁਣ ਜਦੋਂ ਤੇਰਾ ਖਾਣਾ ਪੀਣਾ 36 ਪ੍ਰਕਾਰ ਦਾ ਭੋਜਨ ਛੱਡ ਕੇ ਬਦਲਦਾ, ਸਤਿਗੁਰੂ ਕਹਿੰਦੇ ਨੇ ਅਸਲ ਦੇ ਵਿੱਚ ਕਰਤੂਤ ਪਸ਼ੂ ਕੀ, ਤੇਰੀ ਜਾਤ ਜਿਹੜੀ ਹੈ ਨਾ ਇਨਸਾਨ ਦੀ ਹੈ, ਪਰ ਕਰਤੂਤ ਕਹਿੰਦੇ ਨੇ ਕੰਮ, ਕਰਮ, ਕਰਮ ਤੇਰੇ ਕਿੱਦਾਂ ਦੇ ਨੇ? ਕਰਮ ਤੇਰੇ ਪਸ਼ੂਆਂ ਵਾਲੇ ਨੇ, ਕਿਉਂਕਿ ਤੈਨੂੰ ਖਾਣ ਪੀਣ ਦਾ, ਤੈਨੂੰ ਪਹਿਨਣ ਦਾ, ਤੈਨੂੰ ਹੰਢਾਉਣ ਦਾ, ਤੈਨੂੰ ਦੁਨੀਆ ਤੇ ਰਹਿਣ ਦਾ ਪਤਾ ਨਹੀਂ ਹੈ। ਪਸ਼ੂਆਂ ਵਾਲੇ ਤਲ ਆ ਗਿਆ ਨਾ, ਧਾਰਮਿਕ ਟਿਕਾਣੇ ਤੇ ਗਿਆ, ਉੱਥੇ ਤੈਨੂੰ ਵਿਚਾਰ ਦਿੱਤੇ ਨੇ, ਬੜਾ ਸੋਹਣਾ ਤੈਨੂੰ ਉੱਥੇ ਉਪਦੇਸ਼ ਸੁਣਾਇਆ, ਭਾਵੇਂ ਹਿੰਦੂ ਧਰਮ ਨੂੰ ਮੰਨ, ਇਸਲਾਮ ਧਰਮ ਨੂੰ ਮੰਨ, ਗੁਰਦੁਆਰੇ ਜਾ, ਜਿੱਥੇ ਤੇਰਾ ਦਿਲ ਕਰਦਾ ਉੱਥੇ ਜਾ, ਸਾਰੇ ਧਰਮ ਤੈਨੂੰ ਇਨਸਾਨ ਬਣਾਉਂਦੇ ਨੇ। ਖਾਣਾ ਪੀਣਾ ਤੇਰਾ, ਤੇਰਾ ਰਹਿਣਾ ਸਹਿਣਾ, ਹਰ ਇੱਕ ਚੀਜ਼ ਤੇਰੀ ਬਦਲ, ਤੇਰਾ ਕਿਰਦਾਰ ਬਣਾਉਂਦੇ ਨੇ। ਹੁਣ ਜੇ ਸਤਿਗੁਰੂ ਕਹਿੰਦੇ ਨੇ ਇਹਨੇ ਵਚਨ ਸੁਣੇ ਨਹੀਂ, ਅਣਗਹਿਲੀ ਕੀਤੀ ਹੈ, ਬਚਨ ਮੰਨਦਾ ਨਹੀਂ ਹੈ, ਪਤਾ ਇਹਨੂੰ, ਜੇ ਮੰਨਦਾ ਨਹੀਂ ਹੈ ਤਾਂ ਫਿਰ ਤਾਂ ਕਰਤੂਤ ਪਸ਼ੂ ਕੀ, ਜਾਤ ਕਿਹਦੀ ਹੈ ਮਨ, ਕੰਮ ਕਿਹੜੇ ਨੇ? ਪਸ਼ੂਆਂ ਵਾਲੇ। ਹੁਣ ਇਹ ਜਿਹੜਾ ਸ਼ਿਵ ਨਾਵ ਰਾਜਾ ਇਹਨੂੰ ਸੁਣਾ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਕਹਿੰਦੇ ਭਾਈ ਇਨਸਾਨ ਇਦਾਂ ਦੀ ਹੈ, ਬਿਰਤੀ ਇਹਦੀ ਇਦਾਂ ਦੀ ਬਣ ਗਈ ਹੈ, ਅਤੇ ਜਦੋਂ ਰੱਬ ਦੇ ਨਾਲ ਜੁੜੇਗਾ, ਜਦੋਂ ਦੁੱਖ ਪੈਂਦਾ ਤਾਂ ਉਦੋਂ ਫਿਰ ਰੱਬ ਦਾ ਉੱਠਦਾ ਬਹਿੰਦਾ ਖਲੋਂਦਾ, ਜਦੋਂ ਵੀ ਇਹਨੇ ਕਰਨਾ ਰੱਬ ਨੂੰ ਚੇਤੇ ਕਰਨਾ। ਜਦੋਂ ਥੋੜਾ ਬਹੁਤਾ ਸੁੱਖ ਆਇਆ ਤਾਂ ਕਦੇ ਰੱਬ ਨੂੰ ਭੁੱਲ ਜਾਂਦਾ, ਨੱਕ ਰਗੜਦਾ ਰੱਬ ਦੇ ਦੁਆਰੇ, ਇੱਕ ਤੇ ਦੋ ਤੇ ਤਿੰਨ ਤੇ ਫਿਰ ਇਹ ਛੱਡਦਾ ਕਿਸੇ ਧਾਰਮਿਕ ਦੁਆਰੇ ਨੂੰ ਨਹੀਂ ਛੱਡਦਾ, ਹਰ ਇੱਕ ਧਰਮ ਦੁਆਰੇ ਤੇ ਜਾਂਦਾ। ਕਿਉਂ? ਕਿਉਂਕਿ ਇਹਨੂੰ ਜ਼ਰੂਰਤ ਹੈ, ਕਸ਼ਿਸ਼ ਹੈ। ਜਦੋਂ ਦਾਤ ਮਿਲੀ ਹੈ ਤਾਂ ਵੀ ਘਟ ਜਾਂਦੀ ਹੈ, ਜਦੋਂ ਨਹੀਂ ਮਿਲਦੀ ਹੈ ਤਾਂ ਫਿਰ ਤਾਂ ਗਿਲੇ ਸ਼ਿਕਵਿਆਂ ਦੇ ਨਾਲ ਵੈਸੇ ਹੀ ਟੁੱਟ ਜਾਂਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਅਸਲ ਦੇ ਵਿੱਚ ਪ੍ਰੇਮ ਜਿਹੜਾ ਹੈ ਨਾ, ਮੁਹੱਬਤ ਜਿਹੜੀ ਹੈ, ਉਹ ਸਤਿਗੁਰਾਂ ਦੇ ਵਚਨਾਂ ਦੇ ਨਾਲ ਹੋਣੀ ਚਾਹੀਦੀ ਹੈ। ਬਚਨ ਜਿਹੜੇ ਨੇ ਹਿਰਦੇ ਦੇ ਵਿੱਚ ਵਸਾਏ ਜਾਂਦੇ ਨੇ। ਤਾਂ ਸਤਿਗੁਰੂ ਕਹਿੰਦੇ ਨੇ ਪੱਗ ਪਾਹਲ ਦੀਨੀ ਸਿੱਖ ਗੁਣ ਕੈ। ਗੁਰੂ ਨੇ ਆਪਣੇ ਪਿਆਰੇ ਨੂੰ, ਜਿਸ ਤਰ੍ਹਾਂ ਹੁਣ ਤਾਂ ਸ਼ਬਦ ਨੇ ਸਾਡੇ ਕੋਲ, ਅੰਮ੍ਰਿਤ ਪਹੁਲ ਲਈ ਜਾਂਦੀ ਹੈ, ਖੰਡੇ ਬਾਟੇ ਦੀ ਪਹੁਲ ਲਈ ਜਾਂਦੀ ਹੈ, ਅਤੇ ਹੋਰ ਵੀ ਸੰਗਤ ਜੀ ਜਿਸ ਤਰ੍ਹਾਂ ਜਿਹੜੇ ਵੀ ਧਰਮ ਦੇ ਮੁਤਾਬਕ ਹੈ, ਹਿੰਦੂ ਧਰਮ ਦੇ ਮੁਤਾਬਕ ਮੁੰਡਨ ਕੀਤਾ ਜਾਂਦਾ ਹੈ ਤੇ ਇਸਲਾਮ ਧਰਮ ਦੇ ਮੁਤਾਬਕ ਜਿਹੜਾ ਹੈ ਉਹ ਉਹਨਾਂ ਦਾ ਸੁੰਨਤ ਕੀਤੀ ਜਾਂਦੀ ਹੈ, ਰੋਜ਼ੇ ਰੱਖੇ, ਜੋ ਮੰਨ ਲਓ ਹਰ ਇੱਕ ਧਰਮ ਦੀ ਆਪੋ ਆਪਣੀ ਮਰਿਆਦਾ ਹੈ। ਜਿਸ ਤਰ੍ਹਾਂ ਹੁਣ ਦਸ਼ਮੇਸ਼ ਪਿਤਾ ਮਹਾਰਾਜ ਜੀ ਦੇ ਸਮੇਂ ਤੋਂ ਖੰਡੇ ਬਾਟੇ ਦੀ ਪਹੁਲ ਤਿਆਰ ਹੁੰਦੀ ਹੈ, ਉਹ ਦਿੱਤੀ ਜਾਂਦੀ ਹੈ। ਫਿਰ ਕਹਿੰਦੇ ਨੇ ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਤਾਂ ਉਹਨਾਂ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ, ਮਤਲਬ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਤੱਕ ਚਰਨਾਂ ਦੀ ਪਹੁਲ ਦਿੱਤੀ ਜਾਂਦੀ। ਚਰਨਾਂ ਦੀ ਪਹੁਲ ਦਾ ਭਾਵ ਕਿ ਗੁਰੂ ਆਪਣਾ ਬਚਨ ਸੁਣਾਉਂਦੇ ਹੁੰਦੇ ਕਿ ਆਹ ਬਚਨ ਜਿਹੜੇ ਨੇ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੁਣਾਏ ਤਾਂ ਰੱਬ ਦੇ ਕਹਿ ਕੇ ਸੁਣਾਏ ਨੇ, ਇਹ ਰੱਬ ਦੇ ਪਾਹੁਲ ਹੈ। ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਬਾਅਦ ਗੁਰੂ ਅਰਜਨ ਦੇਵ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਸੁਣਾਏ ਨੇ ਬਚਨ, ਉਹਨਾਂ ਨੇ ਕਿਹਾ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਨੇ। ਤਾਂ ਇੱਦਾਂ ਜਦੋਂ 10 ਗੁਰੂਆਂ ਤੱਕ ਹੋਇਆ, ਅਖੀਰ ਤੇ ਆ ਕੇ ਫਿਰ ਗੁਰੂ ਗ੍ਰੰਥ ਸਾਹਿਬ ਜੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਹਨਾਂ ਨੇ ਆ ਕੇ ਸਾਨੂੰ ਬਾਣੀ ਦੇ ਨਾਲ ਜੋੜਿਆ, ਦਸ਼ਮੇਸ਼ ਪਿਤਾ ਮਹਾਰਾਜ ਜੀ। ਮੰਨ ਲਓ ਗੱਲ ਕਹੀਏ ਤਾਂ ਪਾਹੁਲ ਕਹਿੰਦੇ ਆ ਬਚਨਾਂ ਨੂੰ। ਜਿਤਨੇ ਪੱਗ ਪਾਹੁਲ ਦੀਨੀ ਸਿੱਖ ਗੁਣ ਕੈ, ਕਿਉਂਕਿ ਗੁਣਾਂ ਦੀ ਗੁਥਲੀ ਸਤਿਗੁਰੂ ਬਣਾਉਂਦੇ ਨੇ, ਗੁਣਾਂ ਦੇ ਨਾਲ ਸਤਿਗੁਰੂ ਜੋੜਦੇ ਨੇ ਕਿ ਗੁਣ ਹੋਣ ਤਾਂ ਫਿਰ ਜਾ ਕੇ ਚੰਗੀ ਇਨਸਾਨ ਦੀ ਕਦਰ ਪੈਂਦੀ ਹੈ, ਦੁਨੀਆ ਤੇ ਪੈਂਦੀ ਹੈ, ਲੋਕ ਪਰਲੋਕ ਤੇ ਇਹਦੀ ਸੰਗਤ ਜੀ ਕਦਰ ਪੈਂਦੀ ਹੈ। ਤਾਂ ਰਹਿਮਤ ਵਰਸਦੀ ਹੈ ਸਤਿਗੁਰਾਂ ਦੀ। ਤਾਂ ਇਹ ਬਚਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਸ਼ਿਵਨਾਵ ਰਾਜੇ ਨੂੰ, ਅਤੇ ਕਾਫੀ ਉੱਥੇ ਇਕੱਠ ਹੋਇਆ ਸੰਗਲਾ ਦੀਪ ਦੇ ਵਿੱਚ, ਉਹਨਾਂ ਨੂੰ ਸੁਣਾ ਰਹੇ। ਹੁਣ ਦੁੱਖ ਸਾਰਿਆਂ ਨੂੰ ਲੱਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਕਿ ਅਸੀਂ ਭਾਈ ਹੁਣ ਜਾਣਾ ਹੈ, ਕਾਫੀ ਦਿਨ ਹੋ ਗਏ ਸਤਿਗੁਰਾਂ ਨੂੰ ਇੱਥੇ, ਮਰਦਾਨਾ ਬਾਲਾ ਜੀ ਸਤਿਗੁਰਾਂ ਦੇ ਨਾਲ ਨੇ, ਤਾਂ ਹੁਣ ਸਤਿਗੁਰਾਂ ਨੇ ਵਾਪਸੀ ਕਰਨੀ ਹੈ। ਤਾਂ ਇਹਨਾਂ ਨੂੰ ਬੜਾ ਦੁੱਖ ਲੱਗਾ ਕਿ ਸਾਨੂੰ ਸਤਿਗੁਰੂ ਛੱਡ ਕੇ ਨਾ ਜਾਓ। ਹੁਣ ਸਤਿਗੁਰੂ ਉਪਦੇਸ਼ ਸੁਣਾ ਰਹੇ ਨੇ, ਭਾਈ ਦੁਨੀਆ ਤੇ ਜਦੋਂ ਆਈਦਾ ਨਾ, ਇਕੱਲੇ ਆਈਦਾ, ਇਕੱਲੇ ਹੀ ਜਾਣਾ। ਤੁਹਾਡੀ ਅਤੇ ਮੇਰੀ ਸਾਂਝ ਕਿਉਂ ਬਣੀ ਹੈ? ਬਚਨਾਂ ਦੇ ਨਾਲ ਬਣੀ ਹੈ। ਨਾ ਤੁਸੀਂ ਮੈਨੂੰ ਜਾਣਦੇ ਸੀ ਅਤੇ ਨਾ ਮੈਂ ਤੁਹਾਨੂੰ ਜਾਣਦਾ ਸੀ। ਬਚਨ ਬਿਲਾਸ ਸਾਡੇ ਸਾਂਝੇ ਹੋਏ ਨੇ ਤਾਂ ਇੱਕ ਦੂਜੇ ਦੇ ਵਿਚਾਰ ਮਿਲੇ ਨੇ, ਤਾਂ ਕਰਕੇ ਸਾਡੀ ਪਿਆਰ ਮੁਹੱਬਤ ਬਣੀ ਹੈ। ਜੇ ਇਹਨੂੰ ਕਾਇਮ ਰੱਖਣਾ ਹੈ ਤਾਂ ਸਤਿਗੁਰੂ ਕਹਿੰਦੇ ਨੇ ਲਾਜ਼ਮੀ ਹੈ, ਸਾਨੂੰ ਬਚਨ ਯਾਦ ਕਰਨੇ ਪੈਣਗੇ, ਬਚਨ ਚੇਤੇ ਕਰਨੇ ਪੈਣਗੇ। ਤਾਂ ਇੱਦਾਂ ਸਤਿਗੁਰੂ ਉਹਨਾਂ ਨੂੰ ਉਪਦੇਸ਼ ਸੁਣਾ ਰਹੇ ਨੇ, ਬੜੇ ਪ੍ਰੇਮ ਦੇ ਨਾਲ ਸੁਣ ਰਹੇ ਨੇ। ਹੋਰ ਵੀ ਗੱਲਾਂ ਬਾਤਾਂ ਸਤਿਗੁਰੂ ਇਹਨਾਂ ਦੇ ਨਾਲ ਕਰ ਰਹੇ ਨੇ, ਨਾਲੇ ਬਚਨ ਸੁਣਾ ਰਹੇ ਨੇ। ਬਾਕੀ ਦਾ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।